ਇਹ ਤੋਂ ਬਾਅਦ ਜਸਵੀਰ ਸਿੰਘ ਗਹਿਰੀ, ਉਹ ਤਿਆਰ ਰਹਿਣ। ਪਹਿਲਾਂ ਸਾਡੇ ਮਨਪ੍ਰੀਤ ਸਿੰਘ ਰਾਈਆ, ਆਓ ਜੀ।
ਪ੍ਰਬੰਧ ਕਰਵਾ ਕੇ ਰਹਾਂਗੇ। ਪਰਾਲੀ ਦਾ ਪ੍ਰਬੰਧ ਕਰੋ। ਲੋਕ ਏਕਤਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮੰਗਾਂ ਮੰਨ ਕੇ ਭੱਜਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਵਿਸ਼ਵਾਸਘਾਤ ਕਰਨ ਵਾਲਾ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਆਪ ਤੇ ਕੀ ਮਸਲਾ ਅੱਜ ਦਾ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਸਾਡਾ ਮਸਲਾ ਮੰਗਾਂ ਮੁੱਦੇ ਨੇ ਕਿ ਇੱਕ ਤਾਂ ਮੇਨ ਅਹਿਮ ਮੰਗ ਹੈ ਜਿਹੜੀ ਸੁਪਰੀਮ ਕੋਰਟ ਨੇ ਆਏ ਸਾਲ ਕਿਸਾਨਾਂ ਤੇ ਤਲਵਾਰ ਲਟਕਦੀ ਹੈ, ਪਰਾਲੀ ਦਾ ਮੁੱਦਾ। ਪਰਾਲੀ ਦਾ ਸਰਕਾਰਾਂ ਜਾਂ ਪ੍ਰਸ਼ਾਸਨ ਪ੍ਰਬੰਧ ਨਹੀਂ ਕਰ ਰਹੀ ਹੈ ਤੇ ਦੋਸ਼ੀ ਕਿਸਾਨ ਨੂੰ ਠਹਿਰਾਇਆ ਜਾਂਦਾ। ਜਿਵੇਂ ਸੁਪਰੀਮ ਕੋਰਟ ਦੀ ਟਿੱਪਣੀ ਆ ਕਿ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ, ਪ੍ਰਸ਼ਾਸਨ, ਮਾਨਯੋਗ ਸੁਪਰੀਮ ਕੋਰਟ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਿਸਾਨ ਜੇਲ੍ਹ ਦੇ ਵਿੱਚ ਸਿੱਟ ਕੇ ਹੱਲ ਹੋ ਜੂ, ਪਰਾਲੀ ਦਾ ਪ੍ਰਬੰਧ ਹੋ ਜੂ? ਦੂਜਾ ਸਾਡਾ ਐਸਐਸਪੀ ਦਫ਼ਤਰ ਨਾਲ ਪੈਂਡਿੰਗ ਮੰਗਾਂ ਨੂੰ ਲਗਭਗ ਸਾਲ ਭਰ ਤੋਂ ਲਟਕੀਆਂ ਨੇ, ਜਿਹੜਾ 19 ਅਕਤੂਬਰ ਨੂੰ ਧਰਨਾ ਵੀ ਦਿੱਤਾ ਸੀ ਐਸਐਸਪੀ ਦਫ਼ਤਰ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਇਕੱਠ ਦੇ ਵਿੱਚ ਆ ਕੇ ਕਿ ਤੁਹਾਡੀਆਂ ਮੰਗਾਂ ਸਾਰੀਆਂ ਲਾਗੂ ਕਰਾਂਗੇ, ਜਿਉਂ ਦੀ ਤਿਉਂ ਲਟਕ ਰਹੀਆਂ।
ਕੀ ਮੰਗਾਂ?
ਇੱਕ ਸਾਡਾ ਮਸਲਾ ਸੀ ਭੋਲਾ ਸਿੰਘ ਕੋਟੜਾ ਬਾਲਾਂ ਵਾਲੀ ਦਾ, ਉਹਦੇ ਨਾਲ ਸੰਬੰਧਿਤ ਸੀ। ਉਹ ਸਾਡੇ ਚਾਰ ਪੰਜ ਟਰੈਵਲ ਏਜੰਟਾਂ ਨਾਲ ਸੰਬੰਧਿਤ ਸੀ, ਜਿਹੜੇ ਬੱਚਿਆਂ ਨਾਲ ਬਾਹਰ ਵਿਦੇਸ਼ ਭੇਜ ਕੇ ਠੱਗੀ ਮਾਰੀ ਆ, ਬੱਚੇ ਬਾਹਰ ਰੁਲ ਰਹੇ ਨੇ, ਉਹਨਾਂ ਦੇ ਪੈਸੇ ਨਹੀਂ ਵਾਪਸ ਕਰ ਰਹੇ। ਇਹ ਕਈ ਇਹੋ ਜਿਹੇ ਨਾਲ ਛੋਟੇ ਵੱਡੇ ਮਸਲੇ ਜੁੜੇ ਸੀ, ਪਰ ਵਿਸ਼ਵਾਸ ਦਿਵਾਇਆ ਸੀ, ਪ੍ਰਸ਼ਾਸਨ ਨੇ ਲਾਗੂ ਨਹੀਂ ਕਰਿਆ। ਇਹਨਾਂ ਸਾਰੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਅੱਜ ਦਾ ਇੱਥੇ ਡੀਸੀ ਅਤੇ ਐਸਐਸਪੀ ਦਫ਼ਤਰ ਧਰਨਾ। ਜੇਕਰ ਇਹਨਾਂ ਦਾ ਤੁਰੰਤ ਮਸਲਾ ਮੰਗਾਂ ਦਾ ਹੱਲ ਨਹੀਂ ਕਰਦਾ ਪ੍ਰਸ਼ਾਸਨ, ਤਾਂ ਹੋ ਸਕਦਾ ਹੈ ਆਉਣ ਵਾਲੇ ਸਮੇਂ ਲਈ ਸਾਨੂੰ ਮਜਬੂਰ ਹੋ ਜਾਏ ਤਬਦੀਲ ਕਰਨਾ।